ਇਹ ਜਿਹੜਾ ਓਵਰਆਲ ਮਾਮਲਾ ਤਾਂ ਕਿੰਨੇ ਸਾਲਾਂ ਤੋਂ ਚਰਚਾ ਦੇ ਵਿੱਚ ਹੈ। ਵੈਸੇ ਪੋਲੀਟੀਕਲੀ ਤਾਂ ਲੋਕਾਂ ਨੇ ਅਕਾਲੀ ਦਲ ਨੂੰ ਵੀ ਛੱਡਿਆ ਹੋਇਆ 2017 ਤੋਂ ਲੈ ਕੇ ਲਗਾਤਾਰ। ਪੋਲੀਟੀਕਲ ਸਜ਼ਾ ਜਿਹੜੀ ਨਾਰਮਲੀ ਤਾਂ politics ਜਿਹੜੀ ਜਨਤਕ ਡੋਮੇਨ 'ਚ ਹੀ ਦੇਖੀ ਜਾਂਦੀ ਹੈ ਨਾ, ਜਨਤਕ ਤੌਰ ਦੇ ਉੱਤੇ ਲੋਕ ਕਾਫੀ ਜ਼ਿਆਦਾ ਪਿੱਛੇ ਹਟੇ ਹੋਏ ਨੇ ਆਲਰੇਡੀ। ਉਹ ਸੀ ਉਸੇ ਸੰਕਟ 'ਚੋਂ ਉੱਭਰਨ ਦੇ ਲਈ ਫਿਰ ਇਹ ਸੀ ਉਹਦੇ 'ਚੋਂ ਆਪ ਆ ਜਾਂਦੀ ਆ, ਬਦਲਾਅ ਆ ਜਾਂਦਾ, ਲੋਕ ਦੂਜਿਆਂ ਨੂੰ ਨਹੀਂ ਸੀ ਪਸੰਦ ਕਰਦੇ, ਇਸੇ ਕਰਕੇ ਆਈ, ਨਹੀਂ ਤਾਂ ਆਪ ਦੀ ਕੋਈ ਵਿਚਾਰਧਾਰਾ ਜਾਂ ਕੁਝ ਹੈ ਹੀ ਨਹੀਂ ਸੀ, ਫਿਰ ਵੀ ਉਹ ਸਾਡੇ ਸਾਹਮਣੇ ਹੋਇਆ। ਉਹ ਲੰਮਾ ਸਮਾਂ ਚੱਲਿਆ। ਚੱਲਦੇ ਦੌਰਾਨ ਜਦੋਂ ਇਹ ਹੋਇਆ ਸੀ, ਉਹਦੀ ਪਿਛੋਕੜ ਥੋੜ੍ਹਾ ਇਸੇ ਕਰਕੇ ਇਹ ਹੈ ਕਿ ਜਿਹੜੇ ਸੁਧਾਰ ਲਹਿਰ ਵਾਲੇ ਸੱਜਣ ਵੀ ਗਏ, ਉਹ ਵੀ ਉਦੋਂ ਗਏ ਕਿ ਹੁਣ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵੀ ਸਾਨੂੰ ਨਹੀਂ ਜਿਤਾ ਸਕਦੀ, ਇਸ ਕਰਕੇ ਅਕਾਲ ਤਖਤ 'ਤੇ ਹੀ ਚੱਲਿਆ ਜਾਏ। ਪਹਿਲਾਂ ਤਾਂ ਸਾਰਾ ਇਕੱਠਾ ਹੀ ਹੈ ਨਾ, ਕੋਈ ਅਲੱਗ-ਅਲੱਗ ਤਾਂ ਧਿਰਾਂ ਨਹੀਂ ਹੈ ਉਹਦੇ ਦੋਨਾਂ ਦੇ ਵਿੱਚ ਹੀ। ਚੰਦੂਮਾਜਰਾ ਹੋਣੀ ਆਹੀ ਪਾਰਲੀਮੈਂਟ ਇਲੈਕਸ਼ਨ ਲੜੇ, ਬਾਕੀ ਲੜੇ, 10 ਸੀਟਾਂ 'ਤੇ ਜ਼ਮਾਨਤ ਜ਼ਬਤ ਹੁੰਦੀ ਹੈ ਜਦੋਂ ਲਗਾਤਾਰ ਕੰਟੀਨਿਊਟੀ ਦੇ ਵਿੱਚ, ਉਦੋਂ ਬਾਅਦ ਉੱਥੇ ਚਲੇ ਗਏ। ਫਿਰ ਵੀ ਨਾ ਨਾਲੋਂ ਚੰਗਾ ਹੋਇਆ, ਨਹੀਂ ਤਾਂ ਇਹ ਜਾਣਾ ਹੀ ਨਹੀਂ ਸੀ। 9 ਸਾਲ ਦਾ ਵੀ ਲਟਕਦਾ ਸੀ ਮਾਮਲਾ, ਤੇ ਜਾ ਕੇ ਕੋਈ ਇੰਨਾ ਜਿੰਨਾ ਮੰਥਨ ਹੋਇਆ, ਇੰਨਾ ਮੰਥਨ ਕਦੇ ਸ਼ਾਇਦ ਇਹ ਤੋਂ ਪਹਿਲਾਂ ਨਹੀਂ ਸੀ ਹੋਣਾ, ਇਸ ਨਿੱਠ ਕੇ ਕਿ ਹੋਣਾ ਕੀ ਚਾਹੀਦਾ, ਕੀ ਹੋ ਗਿਆ, ਕੀ ਗਲਤੀਆਂ ਨੇ। ਸ਼ਾਇਦ ਜਿਹੜੀ ਚਰਨਿੰਗ ਹੈ ਇਹ ਇੱਕ ਉਮੀਦ ਦਿੰਦੀ ਹੈ ਮੁਕਾਬਲਤਨ ਜ਼ਿਆਦਾ, ਜਦੋਂ ਕੋਈ ਸਮਾਜ ਸੰਵਾਦ ਕਰਦਾ ਹੁੰਦਾ ਆਪਸ ਦੇ ਵਿੱਚ ਕਿਹਦੀ ਕੀ ਗਲਤੀ ਕਿਹਦੀ ਨਹੀਂ ਹੈ, ਉਹ ਪ੍ਰੋਸੈਸ ਆਪਦੇ ਆਪ 'ਚ ਇੱਕ ਪੋਜ਼ੀਟਿਵ ਪ੍ਰੋਸੈਸ ਗਿਣਿਆ ਜਾਣਾ ਚਾਹੀਦਾ। ਮੈਨੂੰ ਇਹ ਲੱਗਦਾ ਕਿ ਜੇ ਚੱਲ ਪਿਆ ਤਾਂ ਹੋਇਆ। ਫਿਰ ਉਹ ਤੋਂ ਬਾਅਦ ਤਨਖਾਹ ਲੱਗ ਗਈ, ਉਹ ਲੰਮਾ ਸਮਾਂ ਚੱਲਿਆ ਤੇ ਉਹ ਤਨਖਾਹ ਦੇ ਵਿੱਚ ਵੀ ਕੰਟਰਾਡਿਕਸ਼ਨ ਰਹੀ ਆਪਸ ਦੇ ਵਿੱਚ। ਉਹ ਇਹ ਸੀ ਕਿ ਛੇਤੀ ਲਾਓ, ਇਹ ਵੀ ਗੱਲਾਂ ਚੱਲੀਆਂ ਨੇ ਕਿ ਇਤਿਹਾਸ ਦੇ ਵਿੱਚ ਤਨਖਾਹ ਲਈ ਐਂ ਨਹੀਂ ਹੁੰਦਾ ਵੀ ਤਨਖਾਹ ਲਾ ਕੇ ਛੱਡ ਦਿਓ, ਮੌਕੇ 'ਤੇ ਹੀ ਦੇਣਾ ਪੈਂਦਾ। ਅਕਾਲੀ ਦਲ ਦਾ ਇਹ ਸਾਈਡ ਵੀ ਆਈ ਲਗਾਤਾਰ, ਪਰ ਉਹ ਅੰਦਰ ਖਾਤੇ ਜਿਹੜੀ ਇੱਕ ਕਸਮਕਸ ਚੱਲਦੀ ਸੀ ਜਥੇਦਾਰ ਔਰ ਇਹਨਾਂ ਦੇ ਦਰਮਿਆਨ, ਕਿਉਂਕਿ ਉਹ ਨਹੀਂ ਮੰਨੇ ਕਿ ਅਸਤੀਫੇ ਦੇਣ ਤੋਂ ਬਿਨਾਂ ਅਸੀਂ ਨਹੀਂ ਸੁਣਨੀ ਗੱਲ, ਪਹਿਲਾਂ ਅਸਤੀਫਾ ਦਿਓਗੇ ਤਾਂ ਤੁਸੀਂ ਉਹ ਗੱਲ ਕਰੋਗੇ। ਔਰ ਇਹ ਵੀ ਲੋਕਾਂ ਦਾ ਸ਼ੱਕ ਹਮੇਸ਼ਾ ਹੀ ਰਿਹਾ, ਇੱਥੇ ਕੋਈ ਐ ਨਹੀਂ ਕਿ ਆਮ ਸਹਿਮਤੀ ਹੈ ਵੀ ਅਕਾਲ ਤਖਤ 'ਤੇ ਸਭ ਕੁਝ ਜਥੇਦਾਰ ਕਰ ਹੀ ਦੇਣਗੇ। ਇੱਕ ਧਿਰ ਬੜੀ ਵੱਡੀ ਧਿਰ ਸੀ ਕਿ ਜਥੇਦਾਰ ਵੀ ਉਹਨਾਂ ਨੇ ਲਾਏ ਹੋਏ ਨੇ, ਉਹਨਾਂ ਦੀ ਉਹ ਕਰਨਗੇ ਬੇਭਰੋਸੇ। ਲਗਾਤਾਰਤਾ ਦੇ ਵਿੱਚ ਵੀ ਇਹ ਇੱਕ ਵਿਚਾਰ ਬੜੇ ਵੱਡੇ ਪੱਧਰ ਦੇ ਉੱਤੇ ਲਗਾਤਾਰ ਆਇਆ ਉਸੇ ਢੰਗ ਦੇ ਨਾਲ। ਪਰ ਫਿਰ ਵੀ ਉਹ ਸਾਰੇ ਮਾਮਲੇ ਦੇ ਵਿੱਚ ਜਿਹੜਾ ਫੈਸਲਾ 2 ਦਸੰਬਰ ਨੂੰ ਸੁਣਾਇਆ ਗਿਆ, ਉਹ ਸਾਰਿਆਂ ਦੀ ਸਹਿਮਤੀ ਤਾਂ ਫਿਰ ਵੀ ਨਹੀਂ ਬਣੀ, ਪਰ ਫਿਰ ਵੀ ਇੱਕ ਵੱਡੇ ਹਿੱਸੇ ਦੀ, ਬਹੁਤ ਵੱਡੇ ਦਾਇਰੇ ਨੇ ਉਹਨੂੰ welcome ਕੀਤਾ ਕਿਸੇ ਨਾ ਕਿਸੇ ਰੂਪ 'ਚ ਵੀ ਹਾਂ ਇਹ ਫਿਰ ਵੀ ਇੱਕ ਗੱਲ ਹੋ ਗਈ ਹੈ।